ਰਥ ਸੰਤੋਖ ਕਾ ਧਰਮ ਅੱਗੈ ਰਥਵਾਹੋ, ਤ੍ਰੇਤੈ ਰਥ ਜਥੇ ਕਾ ਜੋਰ ਅੱਗੈ ਰਥਵਾਹੋ, ਦੁਆਪੁਰ ਰਥ ਤਪੈ ਕਾ ਸਤ ਅੱਗੈ ਰਥਵਾਹੋ, ਕਲਯੁਗ ਰਥ ਅਗਨ ਕਾ ਕੂੜ ਅੱਗੈ ਰਥਵਾਹੋ। ਮਹੱਲਾ ਪਹਿਲਾ। ਸਾਮ ਕਹੈ ਸੇਤੰਬਰ ਸੁਆਮੀ, ਸਚ ਮਹਿ ਆਸ਼ੈ ਸਾਚ ਰਹੇ, ਸਭ ਕੋ ਸੱਚ ਸਮਾਵੈ। ਰਿਗ ਕਹੈ ਰਹਿਆ ਭਰਪੂਰ, RAM ਨਾਮ ਦੇਵਾ ਮਹਿ ਸੂਰ। ਨਾਇ ਲਇ ਪ੍ਰਾਸ਼ਤ ਜਾਹੇ, ਨਾਨਕ ਤਉ ਮੋਖੰਤਰ ਪਾਹੇ। ਜੁਜ ਮਹਿ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਭਇਆ। ਪਾਰਜਾਤ ਗੋਪੀ ਲੈ ਆਇਆ, ਬਿੰਦਰਾਬਨ ਮਹਿ ਰੰਗ।